ਦੂਜਾ ਵਿਆਹ ਸਾਡਾ ਹੋਜੇ ਮੁਟਿਆਰੇ।
ਸਹੀ ਗੱਲ ਹੈ ਯਾਰ। ਵੈਸੇ ਖੇਤੀ ਫੀਮ ਦੀ ਹੋ ਜੇ ਕੁੜੇ ਤਾਂ ਕੋਈ ਮਾੜੀ ਗੱਲ ਨਹੀਂ ਯਾਰ। ਆ ਕਿਹੜਾ ਮੈਕ ਆ? ਇਹ ਲੱਸੀ ਬੋਲਦੀ ਆ ਤੇਰੇ ਚ ਵੀ।
ਹਲੇ ਹਲੇ ਹਲੇ
ਕਿਹੜਾ? ਲੋ ਦੋ ਗਾਣੇ, ਉਸ ਤੋਂ ਬਾਅਦ ਫਿਰ ਤੁਹਾਡੇ ਤੋਂ ਇਜਾਜ਼ਤ ਲੈ ਲੈਣੀ ਹੈ। ਬਹੁਤ ਸਾਰਾ ਪਿਆਰ ਸਤਿਕਾਰ ਸਾਰੇ ਵੱਲੋਂ, thank you, ਲਵ ਜੀ। ਤੁਸੀਂ ਜਿਉਂਦੇ ਰਹੋ ਸਾਰੇ ਜਣੇ।
ਹਲੇ।
ਇੱਕ ਹੋਜੇ ਖੇਤੀ ਫੀਮ ਦੀ ਤੇ ਦੂਜਾ ਵਿਆਹ ਸਾਡਾ ਹੋਜੇ ਮਟਿਆਰੇ, ਫਿਰ ਤਾਂ ਕਣਕਾਂ ਝੋਨਿਆਂ ਦਾ ਖਹਿੜਾ ਹੀ ਛੁੱਟ ਜੇ, ਜੇ ਕਿਤੇ ਖੇਤੀ ਫੀਮ ਦੀ ਹੋ ਜੇ।
ਜ਼ੋਰ ਤਾਂ ਬਹੁਤ ਲਾ ਰਹੇ ਆ ਜੀ ਸਾਰੇ ਹੁਣ
ਕਾਹਦਾ ਜ਼ੋਰ ਲਾ ਰਹੇ ਆ ਯਾਰ?
ਜੀ। ਬਸ ਖੇਤੀ ਹੋ ਜੇ, ਖਸਖਸ ਦੀ ਖੇਤੀ ਹੋ ਜੇ ਮਾੜੀ ਮੋਟੀ, ਸੌਖਾ ਹੋ ਜਾਊਗਾ ਆਪਾਂ ਨੂੰ ਵੀ।
ਹਾਂ, ਫਿਰ ਤਾਂ ਬਈ ਜਿਹੜੇ ਆਹ ਸਾਡੇ ਭਰਾ ਲੱਸੀ ਵਾਲੇ ਬੈਠੇ ਆ ਨਾ, ਇਹਨਾਂ ਨੇ ਲੱਸੀ ਦਾ ਖਹਿੜਾ ਛੱਡ ਕੇ ਟਰਾਲੀ 'ਚ ਡੋਡੇ ਭਰ ਲਿਆ ਕਰਨੇ ਆ।
ਹਾਂ, ਆਏ ਹਾਏ ਹਾਏ, ਓਏ ਹੋਏ, ਆਏ ਹਾਏ ਹਾਏ, ਡੋਡਿਆਂ ਵਾਲਾ ਲੰਗਰ।
ਓਏ ਹੋਏ ਹੋਏ ਹੋਏ, ਫੇਰ ਜਿਹੜਾ ਬੰਦਾ ਆਉਂਦਾ ਜਾਂਦਾ ਇਹਨਾਂ ਨੇ ਕਿਆ ਕਰਨਾ, ਬਾਈ ਪੂਰਾ ਦੋ ਕਾਰਡ ਲਾ ਕੇ ਜਾਓ।
ਐ
ਹਾਂ, ਤੇ ਜਿਹੜੇ ਪਾਣੀ ਵਾਲੇ ਆ ਇੱਧਰਲੇ ਬੰਨੇ।
ਉਹਨਾਂ ਨੇ ਫਿਰ ਚਾਹ ਦੇ ਲੰਗਰ ਹੋਇਆ ਕਰਨੇ ਸੀ, ਨਾਲ ਹੋਣੀ ਸੀ ਕਾਲੀ ਨਾਗਣੀ ਬਾਈ ਜੀ, ਗੋਲੀ ਜੀ ਬਣਾ ਕੇ।